ਭਾਂਜੇ ਨੇ ਆਪਣੀ ਘਰਵਾਲੀ ਨੂੰ ਕੈਨੇਡਾ ਭੇਜਿਆ ਆਪਣੇ ਸਕੇ ਮਾਮੇ ਦੇ ਕੋ ਤੇ ਮਾਮੇ ਨੇ ਕਰ ਲਿਆ ਭਾਂਜੇ ਦੀ ਘਰਵਾਲੀ ਤੇ ਕਬਜ਼ਾ ਘਰਵਾਲੀ ਸੀ ਸਿਰਫ 26 ਸਾਲਾਂ ਦੀ ਤੇ ਮਾਮਾ ਸੀਗਾ 52 ਸਾਲਾਂ ਦਾ ਹਾਂਜੀ ਕੀ ਹਾਲ ਚਾਲ ਨੇ ਪ੍ਰਭੂ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਆ ਜੋ ਕਰਦੇ ਆ ਕਹਾਣੀ ਦੀ ਸ਼ੁਰੂਆਤ ਜਿਹੜੇ ਮੁੰਡੇ ਦੀ ਮੈਂ ਤੁਹਾਨੂੰ ਕਹਾਣੀ ਸੁਣਾਉਣ ਲੱਗਿਆ ਇਸ ਬਾਈ ਨੇ ਆਈਲੈਂਡਸ ਵਾਲੀ ਕੁੜੀ ਨਾਲ ਵਿਆਹ ਕਰਾਇਆ ਹੁਣ ਚਲੋ ਜੀ ਵਿਆਹ ਤੋਂ ਬਾਅਦ ਘਰਵਾਲੀ ਦਾ ਵੀਜ਼ਾ ਲੱਗ ਜਾਂਦਾ ਜਦੋਂ ਘਰਵਾਲੀ ਦਾ ਵੀਜ਼ਾ ਲੱਗ ਜਾਂਦਾ ਉਸ ਤੋਂ ਬਾਅਦ ਤੁਹਾਨੂੰ ਪਤਾ ਕਿ ਬੰਦੇ ਨੂੰ ਇਸ ਗੱਲ ਦੀ ਟੈਨਸ਼ਨ ਹੁੰਦੀ ਆ ਕਿ ਮੈਂ ਆਪਦੀ ਘਰਵਾਲੀ ਨੂੰ ਕੈਨੇਡਾ ਕਿਹਦੇ ਕੋਲ ਭੇਜਾਂ ਜਿੱਥੇ ਜਾ ਕੇ ਮੇਰੀ ਘਰਵਾਲੀ ਬਿਲਕੁਲ ਸੇਫ ਰਹੇ ਚਲੋ ਜੀ ਕਹਿੰਦਾ ਮੇਰੇ ਇੱਕ ਦੋ ਮਿੱਤਰ ਪਿਆਰੇ ਹੋਰ ਵੀ ਸੀਗੇ ਉਹਨਾਂ ਕੋਲ ਮੈਂ ਆਪਦੀ ਘਰਵਾਲੀ ਨੂੰ ਭੇਜ ਨਹੀਂ ਸਕਦਾ ਕਿਉਂਕਿ ਉਹ ਕੁਵਾਰੇ ਸੀਗੇ ਉਹਨਾਂ ਦਾ ਪਰਿਵਾਰ ਨਹੀਂ ਸੀ ਉੱਥੇ ਕਹਿੰਦਾ ਚਲੋ ਜੀ ਮੇਰਾ ਸੱਗਾ ਮਾਮਾ ਕੈਨੇਡਾ ਦਾ ਸਿਟੀਜ਼ਨ ਸੀਗਾ ਬڑے ਪੁਰਾਣੇ ਟਾਈਮ ਤੋਂ ਕਿਹਾ ਹੋਇਆ ਸੀਗਾ ਇਹਦਾ ਜਵਾਗ ਜੱਲਾ ਉੱਥੋਂ ਦਾ ਜੰਮਿਆ ਪਲਿਆ ਸੀ ਪਰ ਜਿਹੜਾ ਮੇਰਾ ਮਾਮਾ ਸੀ ਉਹ ਕਦੇ ਵੀ ਪੰਜਾਬ ਨਹੀਂ ਸੀ ਆਇਆ ਉਹਦਾ ਸਾਡੇ ਨਾਲ ਕੋਈ ਬਾਲਾ ਜਿਹਾ ਵਰਤਨ ਵਰਤਾਅ ਨਹੀਂ ਸੀਗਾ ਕਹਿਣ ਦਾ ਮਤਲਬ ਹੈ ਕੀ ਉਹਦਾ ਕਿਸੇ ਵੀ ਰਿਸ਼ਤੇਦਾਰ ਨਾਲ ਕੋਈ ਬਾਲਾ ਵਰਤਨ ਵਰਤਾਅ ਨਹੀਂ ਸੀਗਾ ਫੋਨ ਤੇ ਮਣੀ ਮੋਟੀ ਹੈਲੋ ਹਾਈ ਸੀਗੀ ਤੇ ਜਿਹੜੇ ਮੇਰੇ ਨਾਨੀ ਉਹ ਵੀ ਕਾਫੀ ਟਾਈਮ ਪਹਿਲਾਂ ਦੇ ਮਰੇ ਹੋਏ ਸੀਗੇ ਚਲੋ ਜੀ ਮੇਰੀ ਮਾਂ ਕੀ ਕਰਦੀ ਹੈ ਕਹਿੰਦਾ ਵਿਚਾਰੀ ਵੀ ਮੇਰੇ ਮਾਮੇ ਨੂੰ ਫੋਨ ਕਰਦ ਬੀ ਇਸ ਤਰ੍ਹਾਂ ਕਰਕੇ ਵੀਰੇ ਨੂਰਾਣੀ ਦਾ ਵੀਜ਼ਾ ਲੱਗ ਗਿਆ ਤੇ ਉਹਨੂੰ ਕੈਨੇਡਾ ਤੁਹਾਡੇ ਕੋਲ ਭੇਜਣਾ ਸੀਗਾ ਵੀ ਜੇ ਤੁਸੀਂ ਕਹੋ ਤਾਂ ਤੁਹਾਡੇ ਕੋਲ ਭੇਜ ਦਈਏ ਤੁਸੀਂ 에어ਪੋਰਟ ਤੋਂ ਰਿਸੀਵ ਕਰ ਲਓਗੇ ਕਹਿੰਦਾ ਅੱਗੋ ਮੇਰੇ ਮਾਮੇ ਨੇ ਝਟਪਟ ਹਾਂ ਕਰਤੀ ਵੀ ਭੈਣੇ ਕੋਈ ਗੱਲ ਨਹੀਂ ਤੁਸੀਂ ਨੂਰਾਣੀ ਨੂੰ ਬੇਫਿਕਰ ਹੋ ਕੇ ਮੇਰੇ ਕੋਲ ਭੇਜ ਦਿਓ ਮੈਂ ਕੰਮ ਤੇ ਵੀ ਲਵਾ ਦੂੰਗਾ ਮੈਂ ਰਿਸੀਵ ਵੀ ਕਰ ਲਊਗਾ 에어ਪੋਰਟ ਤੋਂ ਜਿੱਥੇ ਮੇਰੀ ਘਰ ਲਈ ਐਡਮਿਸ਼ਨ ਲਈ ਹੋਈ ਸੀ ਯੂਨੀਵਰਸਿਟੀ ਚ ਉਹ ਵੀ ਕਹਿੰਦਾ ਮੇਰੇ ਮਾਮੇ ਦੇ ਘਰ ਤੋਂ ਨੇੜੇ ਸੀ ਮੇਰਾ ਮਾਮਾ ਕਹਿੰਦਾ ਵੀ ਯੂਨੀਵਰਸਿਟੀ ਆਪਣੇ ਘਰ ਤੋਂ ਜਮੇ ਨੇੜੇ ਆ ਤੁਸੀਂ ਜਮੇ ਬੇਫਿਕਰ ਹੋ ਜਾਓ ਕਹਿੰ ਜੋ ਜੀ ਮੈਂ ਆਪਦੀ ਕੈਲਨੂ এয়ারਪੋਰਟ ਤੋਂ ਚੜਾਤਾ ਦਿੱਲੀੋਂ ਅੱਗੋਂ ਕਹਿੰਦਾ ਕੈਨੇਡਾ ਤੋਂ ਮੇਰੇ ਮਾਮੇ ਨੇ ਰਿਸੀਵ ਕਰ ਲਿਆ ਆਪਦੇ ਘਰੇ ਲੈ ਗਿਆ ਬਧਿਆ ਤਰੀਕੇ ਨਾਲ ਰੱਖਿਆ ਉਹਨੂੰ ਮਹੀਨੇ ਕ ਬਾਅਦ ਕਹਿੰਦਾ ਮੇਰੀ ਘਰ ਵਾਲੀ ਮੈਨੂੰ ਫੋਨ ਕਰਕੇ ਕਹਿੰਦੀ ਆ ਵੀ ਮਾਮਾ ਇਹ ਗੱਲ ਕਹਿੰਦਾ ਕਿ ਤੂੰ ਸਾਡੇ ਪਰਿਵਾਰ ਚ ਹੀ ਰਹਿ ਕਿਉਂਕਿ ਜਿਹੜੀ ਮੇਰੀ ਮਾਮੀ ਸੀ ਕਹਿੰਦਾ ਉਹਨੂੰ ਅਧਰੰਗ ਹੋਈ ਸੀ ਉਹਦਾ ਇੱਕ ਪਾਸਾ ਕੰਮ ਨਹੀਂ ਸੀ ਕਰਦਾ ਵੀ ਉਹ ਤਾਂ ਵਿਚਾਰੀ ਮਰਿਆਂ ਬਰਾਬਰੀ ਦੀ ਕਿ ਮਾਮਾ ਇਹ ਗੱਲ ਕਹਿੰਦਾ ਵੀ ਤੂੰ ਸਾਡੇ ਪਰਿਵਾਰ ਚ ਰਹਿਣ ਨਾਲੇ ਸਾਡਾ ਰੋਟੀ ਪਾਣੀ ਪਕਾ ਦਿਆ ਕਰੀ ਨਾਲੇ 13 ਜੀ ਲੱਗਿਆ ਰਹੂ ਨਾਲੇ ਸਾਡਾ ਜੀ ਲੱਗਿਆ ਰਹੂਗਾ ਐਵੇਂ ਕੱਲੀ ਕਿੱਧਰ ਰਹੇਂਗੀ ਕਹਿੰਦਾ ਜਦੋਂ ਮੇਰੀ ਘਰ ਵਾਲੀ ਮੈਨੂੰ ਇਹ ਗੱਲ ਦੱਸਦੀ ਆ ਤਾਂ ਮੈਂ ਝਟਪਟ ਦੇ ਨੇ ਹਾਂ ਕਰ ਦਿੰਦਾ ਵੀ ਚਲ ਠੀਕ ਆ ਜੀ ਮਾਮਾ ਇਹ ਗੱਲ ਕਹਿੰਦਾ ਵੀ ਚਲ ਤੂੰ ਇੱਥੇ ਰਹਿ ਮੈਨੂੰ ਐ ਸੀਗਾ ਵੀ ਚਲ ਮੇਰੀ ਘਰ ਵਾਲੀ ਕੁੜੀਆਂ ਚ ਕੱਲੀ ਕਿੱਧਰ ਰਹੂਗੀ ਚਲ ਸਾਰੇ ਪਰਿਵਾਰ ਚ ਰਹੂਗੀ ਚਲ ਸੇਫ ਰਹੂਗੀ ਤੁਹਾਨੂੰ ਪਤਾ ਕੀ ਬੰਦੇ ਦਿਲ ਚ 100 ਮਾੜੀਆਂ ਚੰਗੀਆਂ ਗੱਲਾਂ ਆ ਜਾਂਦੀਆਂ ਕਹਿੰਦਾ ਚਲੋ ਜੀ ਉਸ ਤੋਂ ਬਾਅਦ ਕੀ ਹੋ ਮੈਨੂੰ ਕਦੇ ਕਹਦਿਆ ਕਰੇ ਮੈਂ ਰਾਤ ਨੂੰ ਕੰਮ ਤੇ ਜਾਂਦੀ ਕਦੇ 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 ਕਹਦਿਆ ਕਰੇ ਦਿਨੇ ਜਾਂਦੀ ਆ ਕਹਿੰਦਾ ਮੈਨੂੰ ਇਹਦਾ ਸਮਝ ਲੱਗਿਆ ਕਰੇ ਵੀ ਦਿਨੇ ਕੰਮ ਤੇ ਜਾਂਦੀ ਆ ਜਾਂ ਰਾਤ ਨੂੰ ਜਾਂਦੀ ਆ ਕਹਿੰਦਾ ਭਰਾਵਾ ਮੈਨੂੰ ਮਾੜਾ ਮਾੜਾ ਹੋਣ ਲੱਗਿਆ ਸ਼ੱਕ ਕਹਿੰਦਾ ਉਸ ਤੋਂ ਬਾਅਦ ਮੈਂ ਆਪਦੇ ਮਾਮੇ ਨਾਲ ਗੱਲ ਕੀਤੀ ਵੀ ਮਾਮਾ ਇਸ ਤਰ੍ਹਾਂ ਕਰਕੇ ਵੀ ਮੇਰੀ ਘਰ ਵਾਲੀ ਕਦੇ ਮੈਨੂੰ ਕਹਿੰਦੀ ਆ ਮੈਂ ਦਿਨੇ ਕੰਮ ਤੇ ਜਾਂਦੀ ਆ ਕਦੇ ਮੈਨੂੰ ਕਹਿੰਦੀ ਆ ਰਾਤ ਨੂੰ ਕੰਮ ਤੇ ਜਾਂਦੀ ਆ ਮੈਨੂੰ ਸਮਝ ਨਹੀਂ ਆਉਂਦੀ ਵੀ ਕੋਈ ਗਲਤ ਤਾਂ ਨਹੀਂ ਕੁਝ ਕਰ ਰਹੀ ਵੀ ਤੁਸੀਂ ਮਣੀ ਪੜਤਾਲ ਕਰੋ ਕਹਿੰਦਾ ਅੱਗੋਂ ਮੇਰਾ ਮਾਮਾ ਕਹਿੰਦਾ ਮੌਰਿਆ ਤਰੀਕਾ ਵਾਲੀ ਤਾਂ ਬਾਲੀ ਸ਼ਰੀਫ ਆ ਬਾਲੀ ਸਿਆ ਤੇ ਰਾਤ ਨੂੰ ਉਹ ਕੰਮ ਤੇ ਜਾਂਦੀ ਆ ਐਵੇਂ ਵੀਡੀਓ ਕਰਲਾਂ ਕੋਲਾਂ ਨਾ ਕਰਿਆ ਕਰ ਵੀ ਇਥੇ ਹੋਰ ਹਿਸਾਬ ਆ ਕੈਨੇਡਾ ਦਾ ਤੂੰ ਬੈਠਾ ਪੰਜਾਬ ਪੰਜਾਬ ਦੀ ਹੋਰ ਗੱਲ ਬਾਤ ਆ ਕੈਨੇਡਾ ਦਾ ਹਿਸਾਬ ਕਿਦਾਬ ਕੋਈ ਹੋਰ ਆ ਕਹਿੰਦਾ ਹੁਣ ਮੈਨੂੰ ਕੀ ਪਤਾ ਸੀ ਵੀ ਜਿਹਦੇ ਨਾਲ ਮੈਂ ਸਲਾਹਾਂ ਕਰੀ ਜਿੰਨਾ ਜਿਹੜੇ ਮਾਮੇ ਨਾਲ ਵੀ ਇਹੀ ਕੌਡੀਆਂ ਵਾਲਾ ਸੱਪ ਮੇਰੀ ਜਣਾ ਚ ਬੈਠਾ ਹੋਇਆ ਕਹਿੰਦਾ ਹੁਣ ਮੈਨੂੰ ਕੀ ਪਤਾ ਸੀ ਵੀ ਉੱਥੇ ਕਿਹੜੀ ਖਿਚੜੀ ਬਣੀ ਜਾਂਦੀ ਆ ਕਹਿੰਦਾ ਚਲੋ ਥੋੜੇ ਟਾਈਮ ਬਾਅਦ ਮੇਰਾ ਫੈਲ ਲਾਉਣ ਦਾ ਟਾਈਮ ਆ ਜਾ ਮੈਂ ਕਹਿੰਦਾ ਆਪੇ ਮਾਮੇ ਨੂੰ ਕਿਹਾ ਵੀ ਮਾਮਾ ਇਸ ਤਰ੍ਹਾਂ ਕਰਕੇ ਮੈਂ ਫੈਲ ਲਾਉਣੀ ਆ ਵੀ ਕਿਵੇਂ ਕਰਾਂ ਤਾ ਗੋਮੇਰਾ ਮਾਮਾ ਕਹਿੰਦਾ ਵੀ ਇੱਕ ਮੇਰਾ ਮਿੱਤਰ ਹੈਗਾ ਏਜੰਟ ਪੰਜਾਬ ਦੇ ਵਿੱਚ ਤੂੰ ਉਹਦੇ ਕੋਲੋਂ ਫਾਈਲ ਲਵਾ। ਨਾਲੇ ਕਹਿੰਦਾ ਪੈਸੇ ਘੱਟ ਲਊਗਾ ਨਾਲੇ ਤੇਰਾ ਵੀਜ਼ਾ 101% ਲੱਗ ਜਾਊਗਾ। ਹੁਣ ਕਹਿੰਦਾ ਮੈਨੂੰ ਇਸ ਗੱਲ ਦਾ ਉਦੋਂ ਨਹੀਂ ਸੀ ਪਤਾ ਕਿ ਮੇਰਾ ਮਾਮਾ ਕਿਹੜੀ ਨਰ ਨਾਲ ਚਾਲ ਖੇਡਦਾ ਪਿਆ। ਕਹਿੰਦਾ ਚਲੋ ਜੀ ਮੇਰਾ ਉੱਥੋਂ ਮੇਰਾ ਮਾਮਾ ਵੀਜ਼ਾ ਅਪਲਾਈ ਕਰਾਉਣ ਦਾ ਮੇਰੀ ਰਿਫਿਊਜ਼ਲ ਆ ਜਾਂਦਾ। ਕਹਿੰਦਾ ਉਸ ਤੋਂ ਬਾਅਦ ਮਾੜੀ ਕਿਸਮਤ ਨੂੰ ਕੀ ਹੁੰਦਾ ਵੀ ਕਰੋਨਾ ਚੱਲ ਪੈਂਦਾ। ਕਹਿੰਦਾ ਭਰਾਵਾ ਮੈਂ ਜਮਾ ਢੇਰੀਆਂ ਟਾ ਕੇ ਬਹਿ ਗਿਆ ਜਿਹੜੀ ਮੇਰੀ ਘਰ ਵਾਲੀ ਸੀ ਉਹ ਮੈਨੂੰ ਟੋਟ ਟਟ ਕੇ ਪਿਆ ਕਰੇ। ਇਥੇ ਹੁਣ ਕਰੋਨਾ ਚੱਲੀ ਜਾਂਦਾ ਬੱਚਿਆਂ ਦੇ ਟੈਨਸ਼ਨ ਬੜੀ ਆ ਜੇ ਆ ਉਹ ਆ ਕਹਿੰਦਾ ਅੱਗੋਂ ਮਾਮਾ ਵੀ ਨਾ ਪੈਰਾਂ ਦੇ ਪਾਣੀ ਪੈਣ ਦਿਆ ਕਰੇ ਕਹਿੰਦਾ ਹੁਣ ਮੈਨੂੰ ਮਾਮੇ ਦੇ ਰੱਬ ਜਿੱਡਾ ਯਕੀਨ ਸੀਗਾ ਕਿਉਂਕਿ ਹੁਣ ਮਾਮਾ ਕਹਿੰਦਾ 52-53 ਸਾਲਾਂ ਦਾ ਸੀਗਾ ਮੇਰੀ ਘਰ ਵਾਲੀ 26 ਸਾਲਾਂ ਦੀ ਸੀਗੀ ਤੇ ਕਹਿੰਦਾ ਮੈਂ ਹੁਣ ਉਹ ਘਟਿਆ ਦਾ ਕੋਈ ਸੋਚ ਨਹੀਂ ਸਕਦਾ ਸੀਗਾ ਕਹਿੰਦਾ ਪਰ ਮੈਨੂੰ ਇਹ ਨਹੀਂ ਸੀ ਪਤਾ ਵੀ ਜਿੰਨੂੰ ਮੈਂ ਸਾਰਾ ਕੁਝ ਦੱਸੀ ਜਾਂ ਨਾ ਵੀ ਇਹੀ ਕੌਡੀਆਂ ਵਾਲਾ ਸੱਪ ਮੀ ਮੇਰੇ ਪਿੱਠ 'ਚ ਛੁਰੇ ਮਾਰੀ ਜਾਂਦਾ ਕਹਿੰਦਾ ਚਲੋ ਜੀ ਉਸ ਤੋਂ ਬਾਅਦ ਕੀ ਹੁੰਦਾ ਕਰੋਨਾ ਦੇ ਖਤਮ ਹੋਣ ਤੋਂ ਬਾਅਦ ਕਹਿੰਦਾ ਮੇਰਾ ਵੀ ਚਲੋ ਜੀ ਕਹਿੰਦਾ ਮੈਂ ਕੈਨੇਡਾ ਚਲਾ ਜਾਣਾ ਅੱਗੋਂ ਮਾਮਾ ਆ ਕੇ ਕਹਿੰਦਾ ਮੈਨੂੰ 에ਰਪੋਰਟ ਤੋਂ ਲੈ ਜਾਂਦਾ ਕਹਿੰਦਾ ਜਦੋਂ ਮੈਨੂੰ ਮਾਮਾ 에ਰਪੋਰਟ ਤੋਂ ਲੈ ਜਾਂਦਾ ਤੇ ਮਾਮਾ ਰਾਹ 'ਚ ਹੀ ਕਹਿੰਦਾ ਮੇਰੀ ਕਾਹਲੇ ਤਰੀਫਾਂ ਕਰਨੀ ਸ਼ੁਰੂ ਕਰ ਦਿੰਦਾ ਗੱਡੀ 'ਚ ਬਤੰਦਰਾ ਤੈਨੂੰ ਦਾ ਤਰੀ ਘਰ ਵਾਲੀ ਬਾਲੀ ਚੰਗੀ ਮਿਲੀ ਆ ਬੜੀ ਇੱਜ਼ਤਦਾਰ ਕੁੜੀ ਆ ਬੜੀ ਸਿਆਣੀ ਆ ਤੂੰ ਐਵੇਂ ਸ਼ੱਕ ਨਾ ਕਰਿਆ ਕਰ ਤੂੰ ਐਵੇਂ ਨੂੰ ਮਾੜੀ ਚੰਗੀ ਕਹੀ ਜਨਸਾ ਪੰਜਾਬ 'ਚ ਬੈਠਾ ਲੈ ਆ ਗਿਆ ਨਾ ਤੇਰਾ ਵੀਜ਼ਾ ਜੇਬ ਉਹ ਕਹਿੰਦਾ ਬੜੀਆਂ ਤਰੀਫਾਂ ਕੀਤੀ ਕਹਿੰਦਾ ਜਦੋਂ ਮੈਂ ਮਾਮੇ ਦੇ ਘਰ ਗਿਆ ਜਦੋਂ ਮੈਂ ਆਪਦੀ ਘਰ ਨੂੰ ਪਹਿਲੀ ਨਜ਼ਰੇ ਦੇਖਿਆ ਕਹਿੰਦਾ ਬੀ ਇਹ ਤਾਂ 40 42 ਕਿਲੋ ਦੀ ਹੈਗੀ ਸੀ ਜਦੋਂ ਮੈਂ 에ਅਰਪੋਰਟ ਤੋਂ ਚੜਾਈ ਸੀ ਜਮਾਂ ਸੜੀ ਜੀ ਸੁੱਕੀ ਜੀ ਸੀ ਵੀ ਤਿੰਨਾਂ ਸਾਲਾਂ ਦੇ ਵਿੱਚ 70 80 ਕਿਲੋ ਦੀ ਹੋਈ ਪਈ ਹੈ ਤਾਂ ਐਂ ਲੱਗਦੀ ਜਿਵੇਂ ਇੱਕ ਜਵਾਗ ਦੀ ਮਾਂ ਹੋਵੇ ਬੀ ਦੀ ਬੋਡੀ ਇੰਨਾ ਜ਼ਿਆਦਾ ਡਿਵੈਲਪ ਕਰ ਗਈ ਵੀ ਇਹ ਚੱਕਰ ਕੀ ਆ ਕਹਿੰਦਾ ਮੇਰੇ ਦਿਮਾਗ 'ਚ ਜਿਵੇਂ ਕਹਿੰਦਾ ਵੀ ਘਟੀਆਂ ਜਿਹਾ ਥਾਟ ਆਉਣ ਲੱਗਾ ਕਹਿੰਦਾ ਭਰਾਵਾ ਜਿਵੇਂ ਹੀ ਰਾਤ ਪਈ ਮੇਰੀ ਘਰ ਵਾਲੀ ਨੇ ਉਹ ਮੇਰੇ ਦਿਮਾਗ ਦਾ ਸ਼ੱਕ ਜਮਾਂ ਕਲੀਅਰ ਕਰਤਾ ਕਹਿੰਦਾ ਆਪ ਹੀ ਮੇਰੀ ਘਰ ਵਾਲੀ ਮੇਰੇ ਕੋਲੇ ਕਹਾਣੀਆਂ ਛੇੜ ਲੀਆਂ ਦੇਖਿਓ ਜਦੋਂ ਮੈਂ ਪੰਜਾਬ ਤੋਂ ਆਈ ਸੀ ਮੈਂ ਜਮਾਂ ਸੁੱਕੀ ਜੀ ਸੀ ਹਨਾ ਇਹ ਤੁਹਾਨੂੰ ਇਹ ਰੋਮਾਟ ਕਿੰਨਾ ਚੰਗਾ ਇੱਥੋਂ ਦਾ ਫੂਡ ਕਿੰਨਾ ਚੰਗਾ ਵੇਖੋ ਮੇਰੀ ਬਾਡੀ ਕਿੰਨੀ ਡਿਵੈਲਪ ਕਰ ਗਈ ਐ ਜੇਬ ਕਹਿੰਦਾ ਭਰਾ ਮੇਰੇ ਦਿਮਾਗ ਚੋਂ ਵੀ ਛੱਕ ਨਿਕਲਿਆ ਕਹਿੰਦਾ ਉਸ ਤੋਂ ਬਾਅਦ ਵੀ ਮਾਮੇ ਨੇ ਮੈਨੂੰ ਆਪਦੇ ਘਰ ਦੇ ਨੇੜੇ ਕਹਿੰਦਾ ਬੀਸਮੈਂਟ ਲੈਤੀ ਇਸ ਦਮੇ ਜੀ ਉੱਥੇ ਸ਼ਿਫਟ ਹੋ ਗਏ ਮਾਮੇ ਨੇ ਮੈਨੂੰ ਕੰਮ ਤੇ ਵੀ ਲਵਾਤਾ ਉਸ ਤੋਂ ਬਾਅਦ ਮਾਮੇ ਨੇ ਮੇਰੇ ਟਰਾਲੇ ਦਾ ਲਾਇਸੈਂਸ ਬਣਵਾਤਾ ਤੇ ਮੈਨੂੰ ਆਪਦੇ ਟਰਾਲੇ ਦੀ ਰੱਖ ਲੈ ਕਹਿੰਦਾ ਪਤਾ ਅੰਦਰ ਨੇ ਟਰਾਲਾ ਚਲਾਉਣ ਵਾਸਤੇ ਕਹਿੰਦਾ ਹੁਣ ਮੈਨੂੰ ਨਹੀਂ ਸੀ ਪਤਾ ਕਿ ਇਹ ਮੇਰਾ ਮਾਮਾ ਮੇਰ ਨਾਲ ਚਾਲਾਂ ਕਿਹੜੀਆਂ ਖੇਡੀ ਕਹਿੰਦਾ ਜਦ ਜਦੋਂ ਮੈਂ ਘਰੇ ਆਇਆ ਕਰਨਾ ਮੇਰੀ ਘਰ ਵਾਲੀ ਮੈਨੂੰ ਵੱਢ ਖਾਣ ਨੂੰ ਪਿਆ ਕਰਨਾ ਉਹ ਡੁੱਡ ਕੇ ਮੈਨੂੰ ਪਿਆ ਕਰਨਾ ਮਾੜੀ ਮਾੜੀ ਗੱਲ ਤੇ ਮੈਨੂੰ ਧਮਕੀਆਂ ਦੇ ਆ ਕਰਨੀਆਂ ਕਹਿੰਦਾ ਮੈਨੂੰ ਸ਼ੱਕ ਆਉਣ ਲੱਗ ਗਿਆ ਵੀ ਯਾਰ ਇਹਦੀ ਕਿਸੇ ਨਾ ਗੱਲਬਾਤ ਹੈਗੀ ਆ ਵੀ ਜਿਹੜੀ ਮੇਰੇ ਨਾਲ ਅੱਖ ਹੀ ਨਹੀਂ ਮਲਾਉਂਦੀ ਜਿਹੜੀ ਮੇਰੇ ਨੇੜੇ ਨਹੀਂ ਬੈਂਦੀ ਮੈਂ ਹਫਤੇ 10 ਦਿਨ ਬਾਅਦ ਘਰੇ ਆਉਣਾ ਟੋਟ ਟੋਟ ਕੇ ਪੈਂਦੀ ਹੈ ਗੱਲ ਗੱਲ ਤੇ ਕਹਿੰਦੀ ਮੈਂ ਮਾਮੇ ਨੂੰ ਦੱਸੂਗੀ ਮਾਮੇ ਨੂੰ ਦੱਸੂਗੀ ਕਹਿੰਦਾ ਯਾਰ ਹੁਣ ਮੈਨੂੰ ਮਾਮੇ ਤੇ ਸ਼ੱਕ ਤਾਂ ਹੈ ਨਹੀਂ ਸੀ ਮੇਰੇ ਦਿਲ 'ਚ ਇਹ ਗੱਲ ਸੀ ਵੀ ਇਹਦੀ ਕਿਸੇ ਨਾ ਗੱਲਬਾਤ ਜ ਕਹਿੰਦਾ ਜੇ ਮੈਂ ਮਾਮੇ ਨੂੰ ਪੁੱਛਿਆ ਕਰਾਂ ਮਾਮਾ ਵੀ ਇਸ ਤਰ੍ਹਾਂ ਕਰੇ ਟੁੱਟ ਟੁੱਟ ਕੇ ਪੈਂਦੀ ਆ ਵੀ ਕੀ ਚੱਕਰ ਅੱਗੋਂ ਮੇਰਾ ਮਾਮਾ ਕਹਿਆ ਕਰੇ ਮੌਰੇ ਆ ਇੱਥੇ ਕੈਨੇਡਾ ਆ ਪੰਜਾਬ ਨਹੀਂ ਹੈਗਾ ਇਹ ਇੱਥੇ ਟੈਨਸ਼ਨ ਬੜੀ ਆ ਇੱਥੇ ਸਟ੍ਰੈਸ ਬੜਾ ਤੂੰ ਇਹੋ ਜਿਹੀ ਗੱਲਾਂ ਨਾ ਕਰਿਆ ਕਰ ਸ਼ੱਕ ਨਾ ਕਰਿਆ ਕਰ ਜੇ ਨਾ ਕਰਿਆ ਕਰ ਉਹ ਨਾ ਕਰਿਆ ਕਰ ਚਲੋ ਜੀ ਮੈਂ ਕਹਿੰਦਾ ਫਿਰ ਚੁੱਪ ਕੇ ਟਰਾਲੇ ਤੇ ਚਲਾ ਜਾਂਦਾ ਕਹਿੰਦਾ ਜਦੋਂ ਮੈਂ ਟਰਾਲੇ ਤੇ ਚਲਾ ਜਾਂਦਾ ਤਾਂ ਇੱਕ ਮੈਨੂੰ ਕੁੜੀ ਫੋਨ ਕਰਦੀ ਆ ਜਿਹੜੀ ਕੀ ਕਹਿੰਦਾ ਮੇਰੀ ਘਰ ਵਾਲੀ ਦੀ ਸਹੇਲੀ ਹੁੰਦੀ ਆ ਇਹਨਾਂ ਦੋਵਾਂ ਦੀ ਆਪਸ ਦੇ ਵਿੱਚ ਕਹਿੰਦਾ ਬਹੁਤ ਗੂੜੀ ਦੋਸਤੀ ਹੁੰਦੀ ਆ ਪਰ ਮ ਕਹਿੰਦਾ ਉਹ ਇਤਨਾ ਲੜੀ ਹੁੰਦੀ ਆ ਉਹਨੇ ਦੇ ਫੋਨ ਚੋਂ ਮੇਰਾ ਨੰਬਰ ਕਿਵੇਂ ਕੱਢਿਆ ਕਿਵੇਂ ਨਹੀਂ ਕੱਢਿਆ ਕਹਿੰਦਾ ਰੱਬ ਜਾਣਦਾ ਕਹਿੰਦਾ ਮੈਨੂੰ ਕਹਿੰਦੀ ਆ ਵੀ ਜਿਹੜੀ ਤੇਰੀ ਘਰ ਵਾਲੀ ਆ ਉਹ ਤੇਰੇ ਸਕੇ ਮਾਮੇ ਦੇ ਨਾਲ ਗੱਲਬਾਤ ਉਹ ਦੋ ਤਿੰਨ ਵਾਰੀ ਤੇਰੀ ਘਰ ਵਾਲੀ ਪਹਿਲਾਂ ਪ੍ਰੈਗਨੈਂਟ ਵੀ ਹੋਈ ਸੀ ਇਹਦੇ ਅਬੋਰਸ਼ਨ ਹੋਏ ਆ ਇਸ ਗੱਲ ਦੇ ਮੇਰੇ ਕੋਲੇ ਪਿੰਦੀ ਪ੍ਰੂਫ ਹੈ ਤੇ ਤੇਰਾ ਮਾਮਾ ਤੇਰੀ ਘਰ ਵਾਲੀ ਨਾਲ ਵਿਆਹ ਕਰਾਉਣਾ ਚਾਹੁੰਦਾ ਤੇ ਤੇਰੀ ਘਰ ਵਾਲੀ ਉਸ ਮਾਮੇ ਨਾਲ ਵਿਆਹ ਕਰਾਉਣਾ ਚਾਹੁੰਦੀ ਕਹਿੰਦਾ ਮੈਂ ਉਹਨੂੰ ਕਿਹਾ ਵੀ ਉਮਰ ਦੇ ਬੜਾ ਫਰਕ ਆ ਵੀ ਤੂੰ ਕੀ ਭਕਾਈ ਮਾਰੀ ਜਾਂਦੀ ਏ ਵੀ ਮੇਰੀ ਕਾਲੀ ਹੈ ਜੇ 22-27 ਸਾਲਾਂ ਦੀ ਹੋਈ ਹੈ ਮੇਰਾ ਮਾਮਾ 52-53 ਸਾਲਾਂ ਦਾ ਵੀ ਇਹ ਹੋ ਨਹੀਂ ਸਕਦਾ ਉਹ ਕਹਿੰਦੀ ਕੋਈ ਗੱਲ ਨਹੀਂ ਮੈਂ ਵਿਦ ਪ੍ਰੂਫ ਕਰਨਾ ਗੱਲ ਕਰੂੰਗੀ ਕਹਿੰਦਾ ਚਲੋ ਜੀ 10 ਦਿਨ ਹੋਰ ਲੰਘ ਜਾਂਦੇ ਆ ਕਹਿੰਦਾ ਉਸੇ ਦਿਨ ਜੇ ਮੈਂ ਟਰਾਲੇ ਵੱਲ ਜਾ ਹੀ ਰਿਹਾ ਉਹਨਾਂ ਦਾ ਉਹ ਕਹਿੰਦਾ ਕੁੜੀ ਦਾ ਫੋਨ ਆ ਜਾਂਦਾ ਕਹਿੰਦਾ ਹਜੇ ਮੈਨੂੰ ਘਰੋਂ ਨਿਕਲ ਨੂੰ ਅੱਧਾ ਘੰਟਾ ਹੋਇਆ ਹੁੰਦਾ ਤੇ ਉਹ ਕੁੜੀ ਕਹਿੰਦੀ ਵੀ ਤੁਸੀਂ ਕਿੱਥੇ ਹੋ ਵੀਰੇ ਤਾਂ ਮੈਂ ਕਹਿੰਦਾ ਵੀ ਮੈਂ ਤਾਂ ਟਰਾਲਾ ਲੈ ਕੇ ਚੱਲੇ ਆ ਤਾਂ ਕਹਿੰਦਾ ਉਹ ਕੁੜੀ ਮੈਨੂੰ ਇਹ ਕਹਿੰਦੀ ਵੀ ਤੂੰ ਹੁਣੇ ਵਾਪਸ ਆ ਜਾ ਜਿਹੜਾ ਤੇਰਾ ਮਾਮਾ ਆ ਉਹ ਤੁਹਾਡੇ ਘਰ ਵੜ ਚੁੱਕਿਆ। ਤਾਂ ਚਲੋ ਜੀ ਮੈਂ ਉੱਥੋਂ ਹੀ ਗੱਡੀ ਘਮਾ ਦੇਣਾ ਪੁੱਠੇ ਪੈਰੀ ਤੇ ਮੈਂ ਘਰੇ ਆ ਜਾਂਦਾ। ਕਹਿੰਦਾ ਹੁਣ ਉਹਨਾਂ ਦਿਲ 'ਚ ਇਹ ਸੀਗਾ ਮੇਰੇ ਮਾਮੇ ਦੇ ਜਿਹੜਾ ਟਰਾਲ ਲੈ ਕੇ ਚੱਲਿਆ ਤੇ ਮੇਰੀ ਘਰੇ ਦਿਲ 'ਚ ਵੀ ਗੱਲ ਸੀ ਟਰਾਲਾ ਲੈ ਕੇ ਗਿਆ ਚਾ ਉਹਨਾਂ ਦਿਲ 'ਚ ਇਹ ਗੱਲ ਹੈ ਨਹੀਂ ਸੀ ਵੀ ਉਹ ਵਾਪਸ ਮੁੜ ਕੇ ਆ ਜੂਗਾ। ਕਹਿੰਦਾ ਨਹੀਂ ਮੈਂ ਵਾਪਸ ਮੁੜ ਕੇ ਆਉਣਾ ਜਦੋਂ ਮੈਨੂੰ ਉਸ ਕੁੜੀ ਨੇ ਫੋਨ ਕੀਤਾ ਕਹਿੰਦਾ ਮੈਂ ਵਾਪਸ ਆ ਗਿਆ। ਕਹਿੰਦਾ ਚਲੋ ਜੀ ਜਿਹੜੇ ਗੇਟ ਸੀਗੇ ਉਹਨਾਂ ਨੂੰ ਉਹਨਾਂ ਨੇ ਕਿਹੜਾ ਵੜੇ ਜਾ ਕੇ ਮੈਂ ਬੈਡਰੂਮ ਖੋਲਿਆ ਤੇ ਕਹਿੰਦਾ ਭਰਾਵਾ ਅੰਦਰ ਤਾਂ ਰੰਗ ਰਲੀਆਂ ਪੂਰੇ ਜੋਰਾਂ ਦੇ ਚੱਲਣ ਡਈਆਂ ਕਹਿੰਦਾ ਭਰਾਵਾ ਆਪਣੇ ਤਾਂ ਲੱਤਾਂ ਕੰਮਲ ਲਾਗੀਆਂ ਸਾਰਾ ਕੁਝ ਦੇਖ ਕੇ ਕਹਿੰਦਾ ਮੇਰੇ ਤੋਂ ਇੱਕੋ ਗਲਤੀ ਹੋ ਗਈ ਕਿ ਉਸ ਟਾਈਮ ਮੇਰੇ ਤੋਂ ਵੀਡੀਓ ਨਹੀਂ ਬਣਾਈ ਗਈ ਕਹਿੰਦਾ ਭਰਾਵਾ ਜਿਹੜਾ ਮੇਰਾ ਮਾਮਾ ਸੀ ਮੇਰੇ ਗਲ ਪੈ ਗਿਆ ਕਹਿੰਦਾ ਹੁਣ ਮੈਂ ਮਾਮੇ ਅੱਗੇ ਕੀ ਬੋਲਾਂ ਮੇਰੇ ਤੋਂ ਭਰਾ ਨਾਲ ਤਾਂ ਮੈਂ ਡਰਾਂ ਨਾਲੇ ਮੇਰੀ ਲੱਤਾਂ ਕੰਬਣ ਨਾਲੇ ਮੈਨੂੰ ਇਹ ਨਾ ਸਮਝ ਆਵੇ ਕਿ ਇਹ ਬਣ ਕੀ ਗਿਆ ਯਾਰ ਕਹਿੰਦਾ ਮੈਨੂੰ ਸਮਝ ਹੀ ਨਹੀਂ ਆਈ ਵੀ ਬਣ ਕੀ ਗਿਆ ਮੈਂ ਡਾਰੀ ਬਾਲਾ ਗਿਆ ਕਹਿੰਦਾ ਛੁੜੇ ਮਾਮਾ ਦਾ ਚੀਚੀ ਜਿੱਥੋਂ ਨਿਕਲ ਗਿਆ ਕ ਕਹਿੰਦਾ ਭਰਾਵਾ ਉਸ ਤੋਂ ਬਾਅਦ ਮੇਰੀ ਘਰ ਵਾਲੇ ਪੁੱਤ ਨੂੰ ਫੋਨ ਕਰਤਾ ਪੁਲਿਸ ਕਹਿੰਦਾ ਗੱਡੀਆਂ ਛੂਕਦੀਆਂ ਮੈਨੂੰ ਚੱਕ ਕੇ ਲੈ ਗਈ ਉਸ ਤੋਂ ਬਾਅਦ ਮੇਰੀ ਘਰਵਾਲੀ ਨੇ ਕਹਿੰਦਾ ਇਹੇ ਕਮਲੇੜ ਪਾਤੀ ਵੀ ਮੈਨੂੰ ਮੇਰੀ ਜਾਨ ਨੂੰ ਖਤਰਾ ਇਹ ਮੈਨੂੰ ਮਾਰੂਗਾ ਕਹਿੰਦਾ ਭਰਾਵਾ ਮੇਰੇ ਤੇ ਹੋਰ ਸਿਆਪਾ ਪੈ ਤੇ ਹਦਾਇਤ ਲਾਤੀ ਵੀ ਤੂੰ ਉਹਦਾ ਫੋਨ ਨਹੀਂ ਚੈੱਕ ਕਰ ਸਕਦਾ ਮੈਨੂੰ ਉਹਨਾਂ ਨੇ ਕਿਹਾ ਵੀ ਜੇ ਤੂੰ ਹੁਣ ਕੁੱਟਿਆ ਮਾਰਿਆ ਤਾਂ ਤੈਨੂੰ ਜੇਲ੍ਹ ਹੋ ਜਾਊਗੀ ਕਹਿੰਦਾ ਮੈਂ ਵੀ ਭਰਾਵਾ ਡਰ ਗਿਆ ਕਹਿੰਦਾ ਜਿਹੜਾ ਮਾਮਾ ਸੀ ਉਹ ਵੀ ਅੰਦਰ ਖਾਤੇ ਜ਼ੋਰ ਲਾਉਣ ਲੱਗ ਗਿਆ ਵੀ ਆਪਾਂ ਇਹਨੂੰ ਰਿਪੋਰਟ ਕਰਾਈਏ ਕਹਿੰਦਾ ਮੇਰੀ ਘਰ ਵਾਲੀ ਨੇ ਸਿੱ ਤੇ ਮੇਰੇ ਮਾਮੇ ਨੇ ਵੀ ਕਹਿੰਦਾ ਮੈਨੂੰ ਫੋਨ ਕਰਕੇ ਕਹਿੰਦਾ ਵੀ ਮਿੱਤਰਾ ਤੈਨੂੰ ਕਰਾਵਾਂਗੇ ਡਿਪੋਰਟ ਤੇ ਨਹੀਂ ਤੇਨੂੰ ਤਲਾਕ ਦੇ ਦੇ ਕਹਿੰਦਾ ਭਰਾਵਾ ਆਪਾਂ ਦੋਵੇਂ ਹੱਥ ਜੋੜ ਕੇ ਦੇਤਾ ਤਲਾਕ ਕਹਿੰਦਾ ਉਸ ਤੋਂ ਬਾਅਦ ਜਿਹੜੀ ਮੇਰੀ ਮਾਮੀ ਸੀ ਕਹਿੰਦਾ ਉਹ ਤਾਂ ਦਰੰਗ ਦੀ ਮਾਰੀ ਪਈ ਉਹ ਤਾਂ ਅੱਜ ਮਰ ਜੇ ਕੱਲ ਮਰ ਜੇ ਤਾਂ ਕੋਈ ਪਤਾ ਕਹਿੰਦਾ ਮੇਰੀ ਮਾਮੀ ਤੋਂ ਮੇਰੇ ਮਾਮੇ ਨੇ ਤਲਾਕ ਲਿਆ ਪਤਾ ਨਹੀਂ ਕਿਹੜੀ ਚਲਾਕੀ ਨਾਲ ਤਲਾਕ ਲਿਆ ਕਿਵੇਂ ਲਿਆ ਕਿਵੇਂ ਨਹੀਂ ਲਿਆ ਕਹਿੰਦੇ ਰੱਬ ਜਾਣਦਾ ਕਹਿੰਦਾ ਹੁਣ ਜਿਹੜੀ ਮੇਰੀ ਉਹ ਘਰ ਵਾਲੀ ਆ ਉਹ ਮੇਰੇ ਸਕੇ ਮਾਮੇ ਨਾਲ ਵਿਆਹ ਕਰਵਾਈ ਬੈਠੀ ਆ ਤੇ ਇੱਕ ਜਵਾਗ ਦੀ ਮਾਂ ਬਣੀ ਬੈਠੀ ਐ ਕਹਿੰਦਾ ਹੁਣ ਮੇਰੀ ਘਰਵਾਲੀ ਨੇ ਮੇਰੇ ਮਾਮੇ ਨਾਲ ਕਿਉਂ ਵਿਆਹ ਕਰਾਇਆ ਸਿਰਫ ਇੱਕ ਪ੍ਰਾਪਰਟੀ ਪਿੱਛੇ ਵੀ ਇਹ ਇਸ ਦਾ ਸਿਟੀ ਚੰਗਿਆਂ ਦੇ ਕੋਲ ਵਧੀਆ ਘਰ ਆ ਚੰਗਿਆਂ ਦੇ ਕੋਲ ਗੱਡੀਆਂ ਚੰਗਿਆਂ ਦਾ ਟਰਾਂਸਪੋਰਟਰ ਵਾਲੇ ਦਾ ਕੰਮ ਆ ਤੇ ਕਹਿੰਦਾ ਮੈਨੂੰ ਹੁਣ ਇਸ ਗੱਲ ਦਾ ਪਤਾ ਲੱਗਾ ਕਿ ਸਭ ਤੋਂ ਵੱਡਾ ਯੋਗਦਾਨ ਮੇਰੀ ਸੱਸ ਦਾ ਮੇਰੀ ਸੱਸ ਨੂੰ ਸਾਰੀ ਗੱਲ ਦਾ ਪਤਾ ਸੀਗਾ ਕਿ ਮੇਰੀ ਧੀ ਉੱਥੇ ਕੀ ਕੁਝ ਕਰਦੀ ਫਿਰਦੀ ਉਹਨੂੰ ਇੱਕ ਮਿੰਟ ਮਿੰਟ ਦੀ ਰਿਪੋਰਟ ਦਾ ਪਤਾ ਸੀਗਾ ਕਹਿੰਦਾ ਪਰ ਮੇਰੇ ਕੰਨ 'ਚ ਕਿਸੇ ਨੇ ਆਵਾਜ਼ ਨਹੀਂ ਪਾਈ ਕਹਿੰਦਾ ਭਈ ਦੱਸੋ ਬੰਦਾ ਕਿਹਦੇ ਤੇ ਯਕੀਨ ਕਰੂਗਾ ਇੱਥੇ ਖੂਨ ਦੇ ਰਿਸ਼ਤੇ ਵੀ ਕਹਿੰਦਾ ਬਾਈ ਫਿੱਕੇ ਪੈ ਗਏ ਆ ਇੱਥੇ ਜਿਹਦਾ ਦਾ ਲੱਗਦਾ ਕਹਿੰਦਾ ਉਹੀ ਦਾ ਲਾ ਜਾਂਦਾ ਬਾਈ ਕਹਿੰਦਾ ਇਸ ਟਾਈਮ ਮੈਂ ਕੈਨੇਡਾ ਦੇ ਵਿੱਚ ਹੀ ਬੈਠਾ ਪਰ ਕਹਿੰਦਾ ਬਈ ਤੈਨੂੰ ਮੈਂ ਕੀ ਦੱਸਾਂ ਕਿ ਇੱਥੋਂ ਦੇ ਕੀ ਹਾਲਾਤ ਨੇ ਕਹਿੰਦਾ ਵੀ ਇੱਥੇ ਕੋਈ ਕਿਸਦਾ ਭੈਣ ਭਰਾਣੀ ਕੋਈ ਰਿਸ਼ਤੇਦਾਰ ਨਹੀਂ ਕਹਿੰਦਾ ਕੋਈ ਚਲੋ ਪੰਜੋਗਲਾ ਕਦੇ ਇੱਕੋ ਜਿਹੀਆਂ ਨਹੀਂ ਹੁੰਦੀਆਂ ਪਰ ਕਹਿੰਦਾ ਬਹੁਤੇ ਲੋਕ ਇਹੋ ਜਿਹੇ ਦੇਖੇ ਜਿਹੜੇ ਇੱਥੇ ਰਿਸ਼ਤਿਆਂ ਦਾ ਘਾਣ ਵੀ ਕਰੀ ਜਾਂਦੇ ਆ ਇਸ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤਾਂ ਜੋ ਬਾਤ ਉਹਦੇ ਲੋਕ ਸचेਤ ਹੋ ਸਕਣ ਕਿਸਦਾ ਘਰ ਉੱਜਣ ਤੋਂ ਬਚ ਜਾਏ ਵੀਡੀਓ ਦੇਖਣ ਦਾ ਬਹੁਤ-ਬਹੁਤ